ਮੈਂ ਇਲੈਕਸ਼ਨ ਵੀ ਨਾ ਕਰਾਂ ਪਰੰਤੂ ਮੈਂ ਇਧੇ ਆ ਕੰਮ ਨੇ ਜਿਵੇਂ ਇੱਕ ਬਹੁਤ ਵੱਡਾ ਹਸਪਤਾਲ ਹੈ ਬਹੁਤ ਵੱਡੀ ਯੂਨੀਵਰਸਿਟੀ ਇਸ ਰਸਤੇ ਤੋਂ ਤੁਰਿਆ ਹੋਇਆ ਸੀ ਇਹ ਮੁੱਦਾ ਨਹੀਂ ਹੈ ਮੈਂ ਇਲੈਕਸ਼ਨ ਚਾਹੁੰਦਾ ਕਿ ਨਹੀਂ ਹੋਣਾ ਉਹ ਸਮਾਂ ਦੱਸੂਗਾ ਨਹੀਂ ਆਉਂਦਾ ਕਿ ਇਹ ਕੋ ਜੂਰੀ ਨਹੀਂ ਹੈ ਪਰੰਤੂ ਤੁਸੀਂ ਜਿੰਦੇ ਸਿੱਧੂ ਨੂੰ ਪਿਆਰ ਕਰਦੇ ਹੋ ਇਹਨਾਂ ਨੂੰ ਸਵਾਲ ਪੁੱਛੋ ਕੀ ਵਜ੍ਹਾ ਤੁਸੀਂ ਲਾਰੈਂਸ ਦੀ ਵੀਡੀਓ ਨੂੰ ਕਿਉਂ ਨਹੀਂ ਜਨਤਕ ਕਰਦੇ 12 ਮਿਲੀਅਨ ਉਹਦੇ ਉੱਤੇ ਚੱਲ ਗਈ ਹੈ ਤ ਸਾਰੇ ਤੁਸੀਂ ਰਿਸਪੈਕਟ ਕਰਦੇ ਹੋ ਵੀ ਉਹ ਸਿੰਗਰੀ ਬਣੇਗਾ ਹਨਾ ਇਹ ਹਨ ਇੱਕ ਪਿਖ ਦੇਗਰ ਵਿੱਚ ਨਹੀਂ ਗੱਲਾਂ ਵੀ ਉਹ ਕਿਸੇ ਅਫਸਰ ਲਾਈਨ ਵੱਲ ਜਾਂਦਾ ਹੈ ਜਾਂ ਕਿਸੇ ਸਮਾਜ ਸੇਵਾ ਵੱਲ ਜਾਂਦਾ ਹੈ ਜਾਂ ਉਹ ਸਿੰਗਰ ਬਣਦਾ ਹੈ ਕਿਸੇ ਪਾਰਟੀ ਨੇ ਵੀ ਗੈਂਗਸਟਰ ਬਾਦ ਨੂੰ ਮੁੱਦਾ ਨਹੀਂ ਬਣਾਇਆ ਸਾਰਿਆਂ ਦੇ ਮਚੌਣ ਮੈਨੂੰ ਪੈਸਟੋ ਲਾਗੂ ਹੋ ਗਏ ਕਿਸੇ ਨੇ ਵੀ ਲਾਅਨ ਆਰਡਰ ਦੀ ਹਾਲਤ ਨੂੰ ਦੀ ਮਾਰੀ ਹੈ ਨਹੀਂ ਕਿਹਾ ਸਾਰਿਆਂ ਨੂੰ ਇਹ ਵੱਲ ਚੰਗਾ ਲੱਗ ਰਿਹਾ ਤੁਹਾਡੇ ਹੱਥਾਂ ਦੇ ਵਿੱਚ 7 ਤੇ 8 ਦੀ ਰਾਤ ਨੂੰ ਜੇਹਰ ਪ੍ਰਸ਼ਾਸਨ ਤੋਂ ਬਾਹਰ ਸੀਗਾ ਜਿਹੜਾ ਲਾਰੈਂਸ ਉਸੇ ਰਾਤ ਨੂੰ ਉਹਦੀ ਉਹ ਵੀਡੀਓ ਬਣਦੀ ਹੈ ਤਾਂ ਤਿੰਨ ਵਾਰੀ ਸਰਕਾਰ ਕੋਰਟ ਨੂੰ ਵੀ ਝੂਠ ਬਾਰੇ ਬੋਲਿਆ ਹੀ ਜਾ ਕੇ ਤਾਂ ਸਰਕਾਰ ਚਾਹੁੰਦਾ ਚਾਹੁੰਦੀ ਕਿ ਮੈਂ ਸਾਨੂੰ ਇਹ ਸਵਾਲ ਪੁੱਛਣਾ ਚਾਹੀਦਾ ਸਿੱਧੂ ਨੂੰ ਚਾਹੁੰਨ ਵਾਲੇ ਸਾਰੇ ਭਰਾਵਾਂ ਨੂੰ ਬੇਨਤੀ ਕਰਨਾ ਇਹ ਸਵਾਲ ਪੁੱਛੋ ਉਹਨਾਂ ਨੂੰ ਐਨੂੰ ਵੀ ਜਿਹੜੀ ਉਹਦੀ ਵੀਡੀਓ ਹੈ ਹੁਣ ਤੁਸੀਂ ਜਦੋਂ ਸਿੱਧੂ ਨੂੰ ਮਾਰਨਾ ਸੀ ਉਦੋਂ ਤੁਸੀਂ ਗੈਂਗਸਟਰਾਂ ਦੇ ਉੱਤੇ ਜਿੰਮੇਵਾਰੀ ਪਾਤੀ ਹੋਣ ਗੈਂਗਸਟਰਾਂ ਦੇ ਉੱਤੇ ਮੁਕੱਦਮਾ ਚੱਲ ਰਿਹਾ ਹੈ 2 ਸਾਲ ਹੋ ਗਏ ਸਾਡੇ ਚਾਰਜ ਫਰੇਮ ਨਹੀਂ ਹੋ ਰਿਹਾ ਅੱਜ ਜੀ ਅੱਜ ਪਹੁੰਚੇ ਹਾਂ ਸਮਾਗਮ ਕਰਾਇਆ ਗਿਆ ਸੀ ਬਹੁਤ ਰੰਗ ਲੱਗਿਆ ਬੰਨਿਆ ਪਿਆ ਪਾਕੂ ਨੇ ਸੌ ਚੁੱਕੀ ਸੀ ਅੱਜ ਜੁੱਤੀ ਵੀ ਪਾਈ ਹੈ ਪੈਰਾਂ 'ਚ ਕਿਵੇਂ ਲੱਗਦਾ ਹੈ ਅੱਜ ਸਾਰਾ ਮਾਹੌਲ ਕੋਈ ਫਿਟਾ ਜੇ ਮੈਂ ਸ਼ਬਦਾਂ ਦੇ ਵਿੱਚ ਕਹਾਂਗਾ ਸ਼ਾਇਦ ਮੈਂ ਬੋਲੋ ਬੰਦ ਕਰਾ ਦਿਓ ਪੁੱਛੋ ਬੜਾ ਮ ਰੂਲ ਸਕੋਨ ਦੇਣ ਵਾਲੀ ਗੱਲ ਹੈ ਹਨਾ ਮੈਨੂੰ ਜਦੋਂ ਮੈਂ ਇਹੋ ਜਿਹਾ ਪ੍ਰੋਗਰਾਮ ਦੇਖਦਾ ਨਾ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਵੀ ਇੰਨੇ ਲੋਕਾਂ ਦਾ ਚਾਹੇਤਾ ਸੀ ਮੇਰਾ ਬੇਟਾ ਤੇ ਉਹਦੇ ਜਨਮ ਦਾ ਕਿੰਨੇ ਲੋਕਾਂ ਨੂੰ ਦੁੱਖ ਸੀ ਤੇ ਉਹਨਾਂ ਨੇ ਆਪਣੀ ਖੁਸ਼ੀ ਨੂੰ ਕਿੰਨੇ ਵਧੀਆ ਤਰੀਕੇ ਦੇ ਨਾਲ ਮਨਾਇਆ ਮੇਰਾ ਰੋਮ ਰੋਮ ਇਹਨਾਂ ਨੇ ਅੱਜ ਕਰਜ਼ਾਈ ਕਰਤਾ ਇਸ ਕਰਕੇ ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦਾ ساری ਉਮਰ ਜਿਹੜੇ ਜਿੰਨੀ ਵਧੀਆ ਤਰੀਕੇ ਦੇ ਨਾਲ ਸਾਰਾ ਪ੍ਰੋਪਰ ਇਹਨਾਂ ਨੇ ਪ੍ਰਬੰਧ ਕੀਤਾ ਸਲਾਹੁਣ ਜੋਗ ਹੈ ਬਹੁਤ ਜਿਆਦਾ ਜਾ ਬਾਪੂ ਜੀ ਜਦੋਂ ਨਿੱਗਾ ਸਿੱਧੂ ਆਇਆ ਸੀ ਤਾਂ ਪਹਿਲਾ ਅਹਿਸਾਸ ਕੀ ਸੀ ਦਿਲ ਵਿੱਚ ਸਿੱਖ ਸਿੱਧੂ ਨੂੰ ਵੀ ਆਦ ਕਿਤੋਂ ਹੋਏਗਾ ਜ਼ਰੂਰ ਬਿਲਕੁਲ ਬੇਟਾ ਦੇਖ ਜਦੋਂ ਇੱਕ ਵਾਰੀ ਦੁਨੀਆ ਦੇ ਉੱਤੇ ਆਪਣੇ ਲਈ ਇੱਕ ਹਨੇਰੀ ਰਾਤ ਵਰਗਾ ਸੰਸਾਰ ਹੋ ਗਿਆ ਸੀ ਤਾਂ ਇੱਕ ਉਮੀਦ ਦੀ ਕਿਰਨ ਤਾਂ ਜ਼ਰੂਰ ਹੈ ਹਾਂ ਜਿੱਥੋਂ ਤੱਕ ਮੈਂ ਕਹਾਂ ਵੀ ਵੱਡਾ ਸਿੱਧੂ ਦਾ ਜਾਣ ਦਾ ਘਾਟਾ ਪੂਰਾ ਹੋ ਗਿਆ ਕਿ ਉਹ ਉਹ ਤਾਂ ਨਹੀਂ ਹੋ ਸਕਦਾ ਕਿਸੇ ਵੀ ਹਾਲਤ ਦੇ ਵਿੱਚ ਪਰੰਤੂ ਅਕਾਲ ਪੁਰਖ ਨੇ ਆਪਣੇ ਹੱਕ ਦੇ ਵਿੱਚ ਜਸਤਿਸ ਜੂਰ ਕੀਤਾ ਕਿਉਂਕਿ ਪ੍ਰਮਾਤਮਾ ਨੂੰ ਸ਼ਾਇਦ ਉਹਦੀ ਮੌਤ ਮਨਜ਼ੂਰ ਨਹੀਂ ਸੀ ਪਰ ਪਾਪੀਆਂ ਨੇ ਦਰਿੰਦਿਆਂ ਨੇ ਜੋ ਵਹਿਸ਼ਣ ਦਿਖਾਇਆ ਹੈ ਤਾਂ ਪ੍ਰਮਾਤਮਾ ਨੇ ਵੀ ਉਹਨੂੰ ਕਬੂਲਿਆ ਨਹੀਂ ਔਰ ਉਹਨੇ ਆਪਣਾ ਫੈਸਲਾ ਬਦਲ ਕੇ ਸਾਰੇ ਸੰਸਾਰ ਦੇ ਦਿੱਤੇ ਇਹ ਗੱਲ ਨੂੰ ਸਾਹਮਣੇ ਕੀਤਾ ਹੈ ਬਾਪੂ ਜੀ ਲੱਖਾਂ ਲੋਕ ਤੁਹਾਨੂੰ ਮਿਲਣ ਆਉਂਦੇ ਨੇ ਲੱਖਾਂ ਲੋਕ ਤੁਹਾਨੂੰ ਸਮਝਦੇ ਨੇ ਚਿੱਤਜਾਰ ਕਰ ਚੁੱਕੇ ਹਾਂ ਬੱਚੇ ਦੇ ਨਵੇਂ ਬੱਚੇ ਨੂੰ ਦੇਖਣ ਨੂੰ ਲੈ ਕੇ ਕੀ ਤੁਸੀਂ ਉਹਨਾਂ ਦਾ ਪਰਵਿਖ ਸੇਵ ਕਰਨੇ ਪੋਲਿਟਿਕਸ ਜਾ ਸਕਦੇ ਹੋ ਮਤਲਬ ਪਰਵਿਖ ਨਵੇਂ ਛੋਟੇ ਬੱਚੇ ਲੋਕ ਲੋਕ ਥੋੜੇ ਤੋਂ ਐਕਸਪੈਕਟ ਕਰਦੇ ਨੇ ਕਿ ਤੁਸੀਂ ਕੁਝ ਵਧੀਆ ਕਰੋਗੇ ਸਿੱਧੂ ਦੀ ਬੜੀ ਸਪਨਾ ਸੀਗਾ ਇਹ ਕਿ ਮਾਨਸੇ ਦੇ ਲਈ ਕੁਝ ਕਰਨਾ ਦੇਖੋ ਵਿਚੋਣਾ ਚ ਜਾਉਂਗੇ ਜਿੱਥੋਂ ਤੱਕ ਵਧੀਆ ਕਰਨ ਦੀ ਗੱਲ ਹੈ ਹਨਾ ਅਸੀਂ ਸ਼ੁਰੂ ਤੋਂ ਜੇ ਸਿੱਧੂ ਦੇ ਸੁਭਾਅ ਦੇ ਵਿੱਚ ਕੁਝ ਅੱਛੀਆਂ ਗੱਲਾਂ ਨੇ ਤਾਂ ਯਾਰਾ ਤੌਰ ਤੇ ਉਹ ਪਰਿਵਾਰ ਚੋਂ ਆਈਆਂ ਨੇ ਹਨਾ ਤਾਂ ਅਸੀਂ ਵੀ ਜਿਸ ਤਰ੍ਹਾਂ ਸਿੱਧੂ ਜਿਸ ਤਰ੍ਹਾਂ ਦਾ ਪੋਲਿਟੀਕਲ ਸਿਸਟਮ ਚਾਹੁੰਦਾ ਸੀ ਭ੍ਰਿਸ਼ਟਾਚਾਰ ਹੈਤ ਮੰਤਰੀ ਮਤਲਬ ਉਹ ਮਹਿਸੂਸ ਕਰਦਾ ਸੀ ਕਿਉਂਕਿ ਸਾਡੀ ਐਡਮਿਸ਼ਨ ਵੀ ਰਿజర్ਵੇਸ਼ਨ ਦੇ ਕੋਟੇ 'ਚ ਹੋਈ ਸੀ ਉਹ ਇਹ ਗੱਲਾਂ ਦਿਲ ਦੇ ਨੇੜੋਂ ਜਾਣਦਾ ਸੀ ਇਸ ਗੱਲ ਨੂੰ ਵੀ ਯਾਰ ਇਹ ਇੱਕ ਤੱਬਾ ਸਾਡੇ ਇਲਾਕੇ ਦੇ ਉੱਤੇ ਤਾਂ ਉਹ ਇੱਕ এডੂਕੇਸ਼ਨ ਦੇ ਔਰ ਜਿਹੜੀ ਹਸਪੀਟਲ ਦੇ ਹਿਸੇ ਇਹ ਦੋ ਚੀਜ਼ਾਂ ਦੇ ਵਿੱਚ ਉਹਦਾ ਬਹੁਤ ਇੰਟਰਸਟ ਸੀਗਾ ਵੀ ਮੈਂ ਇਹਦੇ ਵਿੱਚ ਬਹੁਤ ਜ਼ਿਆਦਾ ਸੁਧਾਰ ਕਰੂਗਾ ਅਗਰ ਮੈਂ ਪਾਵਰ ਦੇ ਵਿੱਚ ਆ ਜਾਂਦਾ ਤਾਂ ਤਾਂ ਹੁਣ ਤਾਂ ਉਹਨੇ ਇੱਥੋਂ ਤੱਕ ਵੀ ਕਹਿਤਾ ਸੀ ਵੀ ਸ਼ਾਇਦ ਮੈਂ ਇਲੈਕਸ਼ਨ ਵੀ ਨਾ ਲੜਾਂ ਪਰੰਤੂ ਮੈਂ ਜਿਹੜੇ ਆ ਕੰਮ ਨੇ ਜਿਵੇਂ ਕੋ ਬਹੁਤ ਵੱਡਾ ਹਸਪਤਾਲ ਹੈ ਵੱਡੀ ਬਹੁਤ ਵੱਡੀ ਯੂਨੀਵਰਸਿਟੀ ਉਹ ਇਸ ਰਸਤੇ ਤੋਂ ਤੁਰਿਆ ਹੋਇਆ ਸੀਗਾ ਛੋਟੇ ਸ਼ੋਭ ਨੂੰ ਲੈ ਕੇ ਕੀ ਸੁਪਨੇ ਹੈਗੇ ਨੇ ਤੁਹਾਡੇ ਸੁਪਨੇ ਬੇਟਾ ਇਹੀ ਹੈ ਕਿ ਪਹਿਲਾ ਤਾਂ ਹਲੇ ਉਹ ਬਚਪਨ ਹੈ ਉਹਦਾ ਪ੍ਰੋਪਰਲੀ ਉਹਦਾ ਜਿਹੜਾ ਪਾਲਣ ਪੋਸ਼ਣ ਹੈ ਉਹਦੀ ਤਾਲੀਮ ਹੈ ਜਦੋਂ ਇਹ ਸਾਰੀਆਂ ਚੀਜ਼ਾਂ ਪੂਰੀਆਂ ਹੋਣੀਆਂ ਤਾਂ ਪ੍ਰਮਾਤਮਾ ਇਸ ਤਰ੍ਹਾਂ ਹੁ ਸਾਰੇ ਤੁਸੀਂ ਰਿਸਪੈਕਟ ਕਰਦੇ ਹੋ ਵੀ ਉਹ ਸਿੰਗਰੀ ਬਣੇਗਾ ਹਨਾ ਇਹ ਹਨ ਇੱਕ ਭਵਿੱਖ ਦੇ ਗਰ ਵਿੱਚ ਨਹੀਂ ਗੱਲਾਂ ਵੀ ਉਹ ਕਿਸੇ ਅਫਸਰ ਲਾਈਨ ਵੱਲ ਜਾਂਦਾ ਹੈ ਜਾਂ ਕਿਸੇ ਸਮਾਜ ਸੇਵਾ ਵੱਲ ਜਾਂਦਾ ਹੈ ਜਾਂ ਉਹ ਸਿੰਗਰ ਬਣਦਾ ਹੈ ਇਸਾ ਮਾਉਂ ਦੇ ਉੱਤੇ ਕਾਫੀ ਕੁਸ਼ਹ ਹਲੇ ਚੇਜ ਹੋ ਸਿੱਧੂ ਮੁਸਲਮਾਨ ਦੇ ਤੋਂ ਕਈ ਅਨ ਰਿਕਾਰਡ ਹੋਣੇ ਤੁਸੀਂ ਚਾਹੁੰਦੇ ਕਿ ਉਹ ਛੋਟਾ ਸ਼ੁਭ ਜੋ ਵੱਡਾ ਹੋਵੇ ਤੇ ਉਹਨਾਂ ਗੀਤਾਂ ਨੂੰ ਗਾਵੇ ਬਿਲਕੁਲ ਅਸੀਂ ਤਾਂ ਕਹਿੰਦੇ ਵੀ ਉਹ ਆਪਦੇ ਭਰਾ ਦਾ ਵਿਰਸੇ ਨੂੰ ਬਿਲਕੁਲ ਇਸੇ ਤਰ੍ਹਾਂ ਹੀ ਸੰਭਾਲੇ ਪਰੰਤੂ ਇਹ ਇੱਕ ਮਾਲਕ ਦੀ ਕਿਰਪਾ ਹੁੰਦੀ ਹੈ ਹਨਾ ਮਾਤਾ ਸਰਸਪਤੀ ਦਾ ਉਹਦੇ ਤੇ ਹੱਥ ਹੋਇਆ ਤਾਂ ਸ਼ਾਇਦ ਜਰੂਰ ਇਸ ਲਾਈਨ ਨੂੰ ਵੀ ਚੁਣ ਸਕਦਾ ਪਰੰਤੂ ਇਹ ਹਲੇ ਆਪਾਂ ਕਿਹਾ ਸੀ ਲਾ ਸਕਦੇ ਆ ਇਸ ਸਮਾਂ ਹੁਣ ਤੇ ਪਤਾ ਸਰ ਇਹਦੀ ਬੋਟਾਂ ਜਿਹੜੇ ਲਗਾਏ ਜਾ ਰਹੇ ਨੇ ਬਠਿੰਡਾ ਤੋਂ ਤੁਸੀਂ ਚੋਣ ਲੜ ਰਹੇ ਹੋ ਇਹ ਕਿੰਨੀ ਕੁ ਗੱਲ ਹੈ ਬੇਟਾ ਇਲੈਕਸ਼ਨ ਨਿੱਕਾ ਸਿੱਧੂ ਕਿਤੇ ਵਰਗਾ ਦਿਖਦਾ ਹੈ ਹਾਂ ਬੇਟਾ ਨਿੱਕਾ ਸਿੱਧੂ ਕਿਤੇ ਵਰਗਾ ਦਿਖਦਾ ਹੈ ਸੇਮ ਦਿੱਟੋ ਸਾਡੇ ਚ ਮਾਪਿਆਂ ਤੇ ਜਾਣਾ ਜੀ ਉਦਾਂ ਹੀ ਸਰ ਕੱਲ ਤੁਸੀਂ ਹਾਈ ਕਮ ਕੰਗ ਸਾਈਡ ਕਮਾਂਡ ਨੂੰ ਮਿਲ ਰਹੇ ਹੋ ਜੀ ਅੰਕਲ ਜੀ ਨਹੀਂ ਮੈਂ ਤਾਂ ਮੈਂ ਤਾਂ ਕੋਈ ਪ੍ਰੋਗਰਾਮ ਦਿੱਤਾ ਮਿਲਦਾ ਜੀ ਪਤਾ ਲੱਗਦਾ ਵੀ ਮਾਜਵਾ ਸਾਹਿਬ ਤੁਹਾਡੇ ਤੱਕ ਪਹੁੰਚ ਕਰ ਰਹੇ ਨੇ ਦੇਖੋ ਜੀ ਉਹ ਤੋਂ ਮਾਲਕ ਕੋਈ ਅੱਜ ਦਾ ਨਹੀਂ ਉਹ ਸੰਪਰਕ ਤਾਂ ਸ਼ੁਰੂ ਤੋਂ ਹੀ ਪਰਿਵਾਰ ਕਾਂਗਰਸੀ ਹੈ ਉਸ ਨਾਲ ਹੀ ਹੈ ਪਰੰਤੂ ਕੋਈ ਮੈਂ ਕੋਈ ਨਵੀਂ ਅਪਡੇਟ ਤੁਹਾਨੂੰ ਦੇਣ ਦੇ ਕਾਬਿਲ ਨਹੀਂ ਹੈ ਜੀ ਬਾਪੂ ਜੀ ਹਵਲੇ ਤੱਕ ਕਾਂਗਰਸ ਵਾਲਿਆਂ ਨੇ ਕਿਸੇ ਨੇ ਕਿਹਾ ਕਿ ਚੋਣ ਲੜੋ ਜਾਂ ਕੁਝ ਇਹੋ ਜਿਹਾ ਬਸ ਨੀ ਐਕਚੁਅਲੀ ਇਹ ਸਾਰੇ ਅੰਗਜੀ ਤੁਸੀਂ ਪੋਲਿਟਿਕਲ ਆ ਜੀ ਅੱਜ ਬਹੁਤ ਬਣ ਜਾਓ ਆਪਾਂ ਐਕਚੁਅਲੀ ਜਿਹਨਾਂ ਨੇ ਨਿੱਕੇ ਸਿੱਧੂ ਦੇ ਨਿੱਕੇ ਨਿੱਕੇ ਹੱਥ ਫੜੇ ਸੀ ਤਾਂ ਜਦੋਂ ਵੱਡੇ ਸਿੱਧੂ ਦੇ ਫੜੇ ਸੀ ਤਾਂ ਉਹ ਸੇਮ ਉਦਾਂ ਦੀ ਫੀਲਿੰਗ ਹੀ ਆਈ ਸੀ ਉਸ ਟਾਈਮ ਬਿਲਕੁਲ ਬੇਟਾ ਉਹ ਤਾਂ ਆਪਣਾ ਖੂਨ ਹੈ ਤਾਂ ਕੁਦਰਤੀ ਗੱਲ ਉਹ ਤਾਂ ਲੱਗਣੀ ਹੈ ਸਾਨੂੰ ਤਾਂ ਉਹਦੇ ਤੇ ਇਹਦੇ 'ਚ ਕੋਈ ਚੇਂਜ ਹੀ ਨਹੀਂ ਲੱਗ ਰਹੀ ਹੈ ਹਨਾ ਸ਼ਕਲ ਸੂਤੋ ਵੀ ਮਤਲਬ ਉਵੇਂ ਲੱਗ ਰਿਹਾ ਹੈ ਔਰ ਅਸੀਂ ਤਾਂ ਵੀਰ ਕਰਦੇ ਆਂ ਵੀ ਉਹਦੇ ਚ ਉਹਦੇ ਵਾਲੀ ਗੋਣੀ ਹੁਣ ਉਸੇ ਦਾ ਰਸਤਾ ਅਪਣਾਵੇ ਉਹ ਉਸੇ ਤਰੀਕੇ ਸਰ ਇੱਕ ਤੁਸੀਂ ਇੱਕ ਸਵਾਲ ਅਜੇ ਤੁਹਾਡਾ ਤੁਸੀਂ ਹੈਲਥ ਦੀ ਗੱਲ ਕੀਤੀ ਠੀਕ ਹੈ ਮੈਂ ਇੱਕ ਮਿੰਟ ਦੱਸਣਾ ਚਾਹੁੰਦੇ ਆਂ ਹੈਲਥ ਦੀ ਗੱਲ ਕੀਤੀ এডੂਕੇਸ਼ਨ ਦੀ ਗੱਲ ਕੀਤੀ ਸੀ ਤੁਮ ਉਸੇ ਵੱਡਾ ਹੋ ਕੇ ਚੱਲਣਾ ਚਾਹੁੰਦੇ ਸੀ ਸਰਕਾਰ ਸਰਕਾਰ ਕਹਿੰਦੀ ਅਸੀਂ ਹੈਲਥ ਤੇ এডੂਕੇਸ਼ਨ ਨੂੰ ਫੋਕਸ ਕਰਕੇ ਬੜਾ ਕੇ ਆਏ ਆਂ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਸਰ ਇਹ ਸਰਕਾਰ ਦੀ ਕਾਰਗੁਜ਼ਾਰੀ ਕੋਈ ਬਹੁਤੀ ਚੰਗੀ ਨਹੀਂ ਹੈ ਤੇ ਹੁਣ ਮੈਂ ਇਸ ਇੱਕ ਵਿਰੋਧੀ ਹੋਣ ਦੇ ਨਾਤੇ ਆ ਜੇ ਮੈਂ ਹੁਣ ਇਮਾਨਦਾਰੀ ਨਾਲ ਕਹਾਂ ਤਾਂ ਤੁਸੀਂ ਹਸਪੀਟਲ ਦੇ ਵਿੱਚ ਜਾ ਕੇ ਦੇਖ ਲਓ ਛੋਟੇ ਸਾਨੂੰ ਵੀ ਲੋਕਾਂ ਨੇ ਇਹ ਗੱਲ ਕਹੀ ਸੀ ਵੀ ਸ਼ੁਭਦੀਪੂ 40 ਲੱਖ ਰੁਪਏ ਪਹਿਲੇ ਨੇ ਹਸਪਤਾਲ ਨੂੰ ਦੇਇਆ ਰਾ ਉਥੇ ਐਕਸ-ਰੇ ਤੱਕ ਦਾ ਪ੍ਰਬੰਧ ਨਹੀਂ ਹੈ ਇਸੇ ਬਲਾਸਪੀ ਓਏ ਹੋਰ ਜਾ ਕੇ ਦੇਖੋ ਉਥੇ ਕੋਈ ਛੋਟਾ ਮੋਟਾ ਟੈਸਟ ਵੀ ਨਹੀਂ ਹੋ ਸਕਦਾ ਤਾਂ ਜਿਹੜੀਆਂ ਸਾਡੀਆਂ ਵਧੀਆ ਸਮਾਜ ਦੀਆਂ ਲੋੜਾਂ ਨੇ ਉਹ ਉਹਨਾਂ ਤੋਂ ਹਸਪਤਾਲ ਸਾਡਾ ਸੱਖਣਾ ਬਿਲਕੁਲ ਪ੍ਰੰਤੂ ਹੁਣ ਇਹ ਗਵਰਨਮੈਂਟ ਨੂੰ ਕਰਨਾ ਚਾਹੀਦਾ ਹੈ ਇਸ ਗੱਲ ਨੂੰ ਕਿਉਂ ਨਹੀਂ ਇਧਰ ਨੂੰ ਧਿਆਨ ਜਾ ਰਿਹਾ ਲਾ ਇਨਡ ਆਊਟ ਦੀ ਹਾਲਤ ਸਾਡੀ ਤੁਸੀਂ ਵੇਖ ਲਓ ਕਿਸੇ ਵੀ ਮੈਨੂੰ ਪੋਲਿਟੀਕਲ ਪਾਰਟੀ ਦੇ ਗਿਲਾਈਏ ਸਹੁੰਦਾ ਹੈ ਕਿਸੇ ਕਿਸੇ ਪਾਰਟੀ ਨੇ ਵੀ ਗੈਂਗਸਟਰ ਬਾਦ ਨੂੰ ਮੁੱਦਾ ਨਹੀਂ ਕਿ ਕਿਸੇ ਨੇ ਵੀ ਲਾਇਨ ਆਰਡਰ ਦੀ ਹਾਲਤ ਨੂੰ ਵੀ ਮਾੜੀ ਐ ਨਹੀਂ ਕਿਹਾ ਸਾਰੇ ਨੂੰ ਇਹ ਬਲ ਚੰਗਾ ਲੱਗ ਰਿਹਾ ਹੈ ਦਰਾਂ ਦਰ ਜਿਹੜੇ ਗੁੰਡੇ ਆ ਉਹ ਪਰੇ ਤੂੰ 68 ਲਾ ਕੇ ਗੁੰਡਾ ਇੱਕ ਰਿਜ਼ਰਵ ਕਰ ਲਿਆ ਜਾ ਕੇ ਸੈਂਟਰ ਵਾਲਿਆਂ ਨੇ ਉੱਥੇ ਕੀ ਉਹ ਜਵਾਬ ਦੇਣਗੇ ਵੀ 268 ਕਾਦੇ ਲਈ ਲਾਈ ਹੈ ਕਾਦੇ ਲਈ ਤੁਸੀਂ ਉਹਨੂੰ ਹਰਾਲਤਾਂ ਚੋਂ ਰੋਕਤਾ ਤੁਹਾਡੇ ਹੱਥਾਂ ਦੇ ਵਿੱਚ 7 ਤੇ 8 ਦੀ ਰਾਤ ਨੂੰ ਜਿਹੜਾ ਪ੍ਰਸ਼ਾਸਨ ਤੋਂ ਬਾਹਰ ਸੀਗਾ ਜਿਹੜਾ ਲਾਰੈਂਸ ਉਸੇ ਰਾਤ ਨੂੰ ਉਹਦੀ ਉਹ ਵੀਡੀਓ ਬਣਦੀ ਹੈ ਤੇ ਤਿੰਨ ਵਾਰੀ ਸਰਕਾਰ ਕੋਰਟ ਨੂੰ ਵੀ ਝੂਠ ਬਾਰੇ ਬੋਲਿਆ ਹੀ ਜਾ ਕੇ ਤਾਂ ਸਰਕਾਰ ਚਾਹਣਾ ਚਾਹੁੰਦੀ ਕਿ ਮੈਂ ਸਾਰੇ ਲੋਕਾਂ ਨੂੰ ਤੁਹਾਡੇ ਜ਼ਰੀਏ ਇਹ ਗੱਲ ਅਪੀਲ ਕਰਦਾ ਵੀ ਤੁਸੀਂ ਇਹ ਮੁੱਦਾ ਨਹੀਂ ਹੈ ਮੈਂ ਇਲੈਕਸ਼ਨ ਚਾਹੁੰਦਾ ਕਿ ਨਹੀਂ ਆਉਣਾ ਉਹ ਸਮਾਂ ਦੱਸੂਗਾ ਨਹੀਂ ਆਉਦਾ ਇਹ ਕੋਈ ਜੂਰੀ ਨਹੀਂ ਹੈ ਪ੍ਰੰਤੂ ਤੁਸੀਂ ਜਿੰਨੇ ਸਿੱਧੂ ਨੂੰ ਪਿਆਰ ਕਰਦੇ ਹੋ ਇਹਨਾਂ ਨੂੰ ਸਵਾਲ ਪੁੱਛੋ ਕੀ وجہ ਤੁਸੀਂ ਲਾਰੈਂਸ ਦੀ ਵੀਡੀਓ ਨੂੰ ਕਿਉਂ ਨਹੀਂ ਜਨਤਕ ਕਰਦੇ 12 ਮਿਲੀਅਨ ਉਹ ਉਹਦੇ ਉੱਤੇ ਚੱਲ ਗਈ ਐ ਤਾਂ ਤੁਸੀਂ ਹਲੇ ਤੱਕ ਇਹ ਦੱਸਣ ਚ ਕੰਮਜਾਬ ਨਹੀਂ ਉਹ ਬਣੀ ਕਿੱਥੇ ਹਲੇ ਤਿੰਨ ਮਹੀਨੇ ਦਾ ਸਮਾਂ ਹੋਰ ਲਈ ਜੰਨੇ ਹੋ ਸਰਕਾਰ ਕਿਸ ਗੱਲ ਦੇ ਉੱਤੇ ਵੋਟ ਮੰਗਦੀ ਐ ਸਾਡੀ ਸੁਰੱਖਿਆ ਦਾਤੇ ਲੱਗੀ ਪਈ ਐ ਬਢੇਪਾ ਸਾਡਾ ਦਾਤੇ ਲੱਗਿਆ ਪਿਆ ਘਰੋਂ ਬਾਹਰ ਅਸੀਂ ਨਿਕਲ ਨਹੀਂ ਸਕਦੇ ਕਿਹੜੇ ਲਾਣ ਰਾਟ ਦੀ ਗੱਲ ਕਰਦੇ ਹੋ ਕੁਰਸੀ ਢਾ ਕੇ 2 ਮਿੰਟ ਘੇਟ ਦੇ ਬਾਹਰ ਨਹੀਂ ਬਹਿ ਸਕਦੇ ਅਸੀਂ ਇਹ ਇਹ ਕਿਹੜਾ ਕਿਹੜਾ ਰਾਜ ਐ ਇਹ ਸਰਕਾਰ ਨੂੰ ਜਵਾਬ ਦੇਣਾ ਚਾਹੀਦਾ ਹੁਣ ਮੈਂ ਤੁਹਾਨੂੰ ਲੋਕਾਂ ਨੂੰ ਅਪੀਲ ਕਰਦਾ ਸਾਰੀ ਤੁਸੀਂ ਜਦੋਂ ਤੁਹਾਡੇ ਕੋਲੇ ਜਿੰਨੇ ਵੀ ਸਾਡੇ ਸਤਿਕਾਰਯੋਗ ਰਾਜਨੀਤਿਕ ਆਗੂ ਆਉਣਗੇ ਉਹਨਾਂ ਨੂੰ ਇਹ ਸਵਾਲ ਪੁੱਛਣਾ ਚਾਹੀਦਾ ਸਿੱਧੂ ਨੂੰ ਚਾਹਣ ਵਾਲੇ ਸਾਰੇ ਭਰਾਵਾਂ ਨੂੰ ਬੇਨਤੀ ਕਰਨਾ ਇਹ ਸਵਾਲ ਪੁੱਛੋ ਉਹਨਾਂ ਨੂੰ ਐਨੂੰ ਵੀ ਜਿਹੜੀ ਉਹਦੀ ਵੀਡੀਓ ਹੈ ਹੁਣ ਤੁਸੀਂ ਜਦੋਂ ਸਿੱਧੂ ਨੂੰ ਮਾਰਨਾ ਸੀ ਉਦੋਂ ਤੁਸੀਂ ਗੈਂਗਸਟਰਾਂ ਦੇ ਉੱਤੇ ਜ਼ਿੰਮੇਵਾਰੀ ਪਾਤੀ ਹੁਣ ਗੈਂਗਸਟਰਾਂ ਦੇ ਉੱਤੇ ਮੁਕੱਦਮਾ ਚੱਲਣਾ 2 ਸਾਲ ਹੋ ਗਏ ਸਾਡੇ ਚਾਰਜ ਫਰੇਮ ਨਹੀਂ ਹੋ ਰਹੇ ਪੁਲਿਸ ਆਪਣੀ ਜਿਹੜੀ ਸਟੇਟਸ ਰਿਪੋਰਟ ਹੈ ਅਦਾਲਤ ਦੇ ਵਿੱਚ ਨਹੀਂ ਰੱਖ ਰਹੀ ਮੈਡਮ ਸੈਸ਼ਨ ਨੇ ਇਹ ਗੱਲ ਹੁਕਮ ਵੀ ਦਿੱਤੇ ਵੀ ਸਟੇਟ ਸਪੋਰਟ ਦਿਓ ਤਾਂ ਅਸੀਂ ਬਹਿਸ ਕਾਦੇ ਉੱਤੇ ਕਰੀਏ ਤਾਂ ਜੇ ਤੁਹਾਨੂੰ ਇਹ ਲੱਗਦਾ ਵੀ ਗੈਂਗਸਟਰ ਬਹੁਤ ਚੰਗਾ ਕੰਮ ਕਰ ਰਿਹਾ ਤਾਂ ਕਿਰਪਾ ਕਰਕੇ ਉਹਨਾਂ ਨੂੰ ਰਿਹਾ ਕਰ ਦਿਓ ਸਾਡੀ ਐਫ ਆਈ ਆਰ ਨੂੰ ਕ੍ਰੈਸ਼ ਕਰ ਦਿਓ ਅਸੀਂ ਖੁਸ਼ ਹਾਂ ਉਸ ਗੱਲ ਦੇ ਉੱਤੇ ਪਰ ਸਾਨੂੰ ਜਲੀਲ ਨਾ ਕਰੋ ਕੋਰਟਾਂ ਦੇ ਵਿੱਚ ਲਿਆ ਕੇ ਜੇ ਤੁਸੀਂ ਤੁਹਾਡੀ ਸਿੱਟ ਨੇ ਤੁਹਾਡੇ ਅਫਸਰਾਂ ਨੇ ਕੋਈ ਕੰਮ ਹੀ ਨਹੀਂ ਕਰਨਾ ਤਾਂ ਫਿਰ ਕਾਦੇ ਲਈ ਆ ਮੰਨ ਲਓ ਤੁਸੀਂ ਮੈਨੂੰ ਐਮਪੀ ਬਣਾ ਦਿੰਨੋ ਮੈਂ ਕੀ ਕਰੂੰਗਾ ਐਮਪੀ ਬਣ ਕੇ ਮੇਰੇ ਹੱਥ ਵਿੱਚ ਕੀ ਹੋਊਗਾ ਜਦ ਤੱਕ ਤੁਸੀਂ ਸਿਸਟਮ ਬਦਲਣ ਦੀ ਗੱਲ ਨਹੀਂ ਕਰਦੇ ਤੁਸੀਂ ਬਹੁਤ ਵੱਡਾ ਬਦਲਾ ਲੈ ਕੇ ਆਏ ਸੀ ਮੈਂ ਸਾਨੂੰ ਵੀ ਉਮੀਦ ਸੀ ਇਹਨਾਂ ਲੋਕਾਂ ਤੋਂ ਵੀ ਨਵੇਂ ਆਏ ਨੇ আর ਸ਼ਾਇਦ ਕੁਝ ਨਾ ਕੋਈ ਚੰਗਾ ਕਰਨਗੇ ਪਰੰਤੂ ਸਾਰੇ ਚੁੱਪ ਕਰ ਗਏ ਇੱਕ ਬੰਦੇ ਦੀ ਬੋਲਣ ਦੀ ਹਿੰਮਤ ਨਹੀਂ ਵੀ ਲਾਂਡਰ ਦੀ ਹਾਲਤ ਕੀ ਹੈ ਘਰੇ ਬੈਠ ਕੇ ਫਰੋਟੀਆਂ ਆ ਰਹੀਆਂ ਹੈ ਜਿਹੜੀ ਐਨਆਈਏ ਦੀ ਜਿਹੜੀ ਯੂ ਨੋ ਰਿਪੋਰਟ ਹੈ ਤੁਸੀਂ ਆਪਣਾ ਸਰਚ ਮਾਰ ਕੇ ਦੇਖ ਲਓ ਗੂਗਲ ਤੇ 5 ਕਰੋੜ ਰੁਪਈਆ ਬੰਦਾ ਜੇਲ੍ਹ ਦੇ ਅੰਦਰ ਬੈਠਾ ਕਾਰੋਬਾਰ ਕਰਦਾ ਹੈ ਕੀ ਇਹ ਸੱਚ ਹੈ ਵੀ ਉਹ ਗੈਂਗਸਟਰ ਹੈ ਲਾਰੈਂਸ ਬਿਸ਼ਰੋਹੀ ਕਰਦਾ ਜਾਂ ਉਹਦੇ ਮਗਰ ਜਿਹੜੀ ਚਿੱਟੀ ਕੱਪੜਿਆਂ ਵਾਲੀ ਟੀਮ ਹੈ ਉਹ ਕਰਦੀ ਹੈ ਜਾਂ ਉਹਨਾਂ ਦਾ ਕੇਵਲ ਨਾਮ ਹੀ ਵਰਤਾਇਆ ਜਾ ਰਿਹਾ ਹੈ ਕਿੱਧਰ ਨੂੰ ਜਾਈਏ ਅਸੀਂ ਹੁਣ ਕੇਸ ਸ਼ੁਰੂ ਨਹੀਂ ਜੋ 2 ਸਾਲ ਦੇ ਵਿੱਚ ਮੈਂ ਕੇਸ ਸਟਾਰਟ ਨਹੀਂ ਕਰਵਾ ਸਕਿਆ ਆਪਣਾ ਤਾਂ ਮੈਂ ਕਿਵੇਂ ਕਹੂੰਗਾ ਵੀ ਉਹ ਸਜਾਵਾਂ ਮਿਲਣਗੀਆਂ ਜਾਂ ਉਹਨਾਂ ਤੱਕ ਕੇਸ ਪਹੁੰਚ ਜਾਊਗਾ ਸਰ ਇਸੇ ਸਮੱਸਿਆ ਦੇ ਹੱਲੇ ਜੇ ਤੁਸੀਂ ਲੋਕ ਸਭਾ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ ਜਾਣਦੇ ਹੋ ਤਾਂ ਗੱਲ ਹੋਰ ਵੀ ਆਥੈਂਟਿਕ ਹੋ ਸਕਦੀ ਹੈ ਜਿਹੜੀ ਕੋਈ ਅਜ ਮੰਨ ਕੇ ਕਹਿ ਰਿਹਾ ਹੈ ਹਾਲੇ ਤੱਕ ਹਾਲੇ ਤੱਕ ਮਲੇ ਮੈਂ ਇਸ ਬਾਰੇ ਕੋਈ ਸੋਚਿਆ ਨਹੀਂ ਹੈ ਕੋਈ ਨਾ ਜੋ ਕੋਈ ਮਨ ਦੇ ਵਿੱਚ ਵਿਚਾਰ ਆਇਆ ਤਾਂ ਜੂਰ ਵਿਚਾਰ ਕੱਲ ਨੂੰ ਤੁਹਾਨੂੰ ਇਲਾਕੇ ਦੀਆਂ ਪੰਚਾਇਤਾਂ ਮਿਲ ਰਹੀਆਂ ਨੇ ਜੀ ਉੱਤੇ ਉਹਨਾਂ ਦੀ ਹਾਂ ਬੇਟਾ ਹਾਲੇ ਟਾਈਮ ਪਿਆ ਜਿਵੇਂ ਜਿਵੇਂ ਕੋਈ ਜਿੱਦਣ ਵੀ ਕੋਈ ਜਿੱਦਾਂ ਦੇ ਕੋਈ ਅੱਗੇ ਆਪਣੇ ਗਰੁੱਪ ਦੇ ਅੱਗੇ ਗਿਆ ਸੀ ਉਹਨਾਂ ਨੂੰ ਇਲੈਕਸ਼ਨ ਬਾਪੂ ਜੀ ਤੁਸੀਂ ਜਲੰਧਰ ਚੋਣਾਂ ਵੇਲੇ ਅਸੀਂ ਕਵਰੇਜ ਕੀਤੀ ਸੀ ਤੁਹਾਡੇ ਨਾਲ ਜਾ ਕੇ ਤੁਸੀਂ ਸਰਕਾਰ ਦੇ ਖਿਲਾਫ ਜਾ ਕੇ ਆਪਣੀ ਗੱਲ ਰੱਖੀ ਸੀ ਜੋ ਕੁਝ ਲੋਅਲ ਅਲੌਅਲ ਚੱਲੇ ਆ ਤਰਨ ਤਰਨ ਜੋ ਕੁਝ ਚੱਲੇ ਆ ਮਹਿਲਾਵਾਜ਼ ਰੁਕਦੇ ਰੁਕਦੇ ਨਹੀਂ ਹੈਗੀਆਂ ਹੁਣ ਕਿਉਂਕਿ ਆਮ ਆਦੀ ਪਾਰਟੀ ਵੀ ਕਈ ਪਾਸੇ ਜਿਹੜੇ ਆਪਣੇ ਇਸ ਵਕਤ ਚੋਣਾਂ ਲੜ ਰਹੀ ਹੈ ਹਰ ਪਾਸੇ ਕਹਿਲੀ ਇਤੇ ਰਹੇ 83% ਤੇ ਉਸ ਨੂੰ ਲੈ ਕੇ ਵੀ ਕਿਤੇ ਖਿਲਾਫ ਪ੍ਰਚਾਰ ਕਰੋਗੇ ਜਿਵੇਂ ਜਨੰਦਰ ਬਾਈਪਾਲ ਚ ਕੀਤਾ ਸੀਗਾ ਜਾਂ ਹਲੇ ਸੋਚ ਰਹੇ ਹੋ ਸਵਾਦ ਮੇਰੀ ਕੋਈ ਸਰਕਾਰ ਦੇ ਨਾਲ ਕੋਈ ਰੰਜਿਸ਼ ਨਹੀਂ ਹੈ ਮੈਂ ਪਹਿਲਾਂ ਵੀ ਇਹ ਕਹਿ ਕੇ ਹਾਂ ਕਿ ਮੈਨੂੰ ਸਗੋ ਜਦੋਂ ਇਹ ਸਰਕਾਰ ਬਣੀ ਹੈ ਮੈਨੂੰ ਖੁਸ਼ੀ ਹੋਈ ਸੀ ਵੀ ਇਹ ਸ਼ਾਇਦ ਐਤਕੀ ਕੋਈ ਪੋਲਿਟੀਕਲ ਸਿਸਟਮ ਬਦਲੂਗਾ ਜਿਹੜੇ ਸਾਰੇ ਬੰਦੇ ਨਵੇਂ ਆਏ ਨੇ ਕੁਝ ਨਾ ਕੁਝ ਨਵਾਂ ਸੋਚਣਗੇ ਪਰੰਤੂ ਹੁਣ ਮੈਂ ਜਿਹੜੀ ਤੁਹਾਨੂੰ ਸੀ ਆਪ ਦੀ ਗੱਲ ਦੱਸੀ ਐ ਨਾ ਮੈਂ ਬੱਬਰ ਸ਼ੇਰ ਵਰਗਾ ਪੁੱਤ ਖੋਇਆ ਐ ਔਰ ਮੈਂ ਗਵਰਨਮੈਂਟ ਦਾ ਕਮਾਊ ਪੁੱਤ ਐ ਮੈਂ 2 ਕਰੋੜ ਰੁਪਈਆ ਟੈਕਸ ਮਰੇ ਹੋਏ ਦਾ ਵੀ ਭਰੀ ਜਨਾ ਆਈਡੀ ਉੱਤੇ ਕਰਦੇ ਬਈ ਸਪੋਰਟ ਤਾਂ ਮੇਰਾ ਕੇਸ ਸਟਾਰਟ ਨਹੀਂ ਹੋ ਰਿਹਾ ਕੋਰਟ ਦੇ ਵਿੱਚ ਮੈਂ ਇਹਨਾਂ ਪੋਲੀਟੀਕਲ ਆਗੂ ਨੂੰ ਇਹ ਗੱਲ ਪੁੱਛਣੀ ਚਾਹੁੰਦਾ ਵੀ ਕੌਣ ਜ਼ਿੰਮੇਵਾਰ ਐ ਕੀ ਤੋਂ ਪੁੱਛੀਏ ਇੱਕ ਲਾਰੈਂਸ ਬਿਸ਼ਨੋਈ ਇਹਨਾਂ ਪਾਵਰਫੁਲ ਐ ਵੀ ਉਹ ਗੁਜਰਾਤ ਦੇ ਵਿੱਚ ਜਾ ਕੇ ਬੈਠ ਗਿਆ ਉੱਤੇ 268 ਲਾਤੀ ਭਾਜੀਪੀ ਵਾਲੇ ਨੇ ਉਹਨਾਂ ਨੇ ਤੁਹਾਡੇ ਕੋਲ ਆਗੂ ਆਉਣਗੇ ਤੁਸੀਂ ਕਿਰਪਾ ਕਰਕੇ ਉਹਨਾਂ ਨੂੰ ਪੁੱਛਿਓ ਵੀ 268 ਲਾਉਂਡ ਦੀ ਕੀ ਦੋਬਤ ਆ ਗਈ ਸੀ ਤੁਸੀਂ ਬਿਨਾਂ ਪੁੱਛੇ ਤੋਂ ਐਨਐਸਏ ਲਾ ਕੇ ਸਾਡੇ ਜਿਹੜੇ ਜਵਾਨ ਆ ਉਹਨੂੰ ਬੰਦ ਅੰਦਰ ਬੰਦ ਕਰੀ ਜਾਂਦੇ ਹੋ ਕੀ ਦਿੱਕਤ ਆ ਗਈ ਸਜ਼ਾ ਇੱਕ ਪਾਸੇ ਸਜ਼ਾ ਹੋਣੀ ਦੇ ਰਹੇ ਨਾਮ ਵੀ ਨਹੀਂ ਲੈਣਦੇ ਨੇ ਜਦੋਂ ਕਤਲ ਹੋ ਜਾਂਦਾ ਜ਼ਿੰਮੇਵਾਰੀ ਗੈਂਗਾਂ ਤੇ ਪਾ ਦਿੰਦੇ ਹੋ ਜਦੋਂ ਅਦਾਲਤ ਦੇ ਕੋਲੇ ਗੈਂਗਾਂ ਨੂੰ ਸਜ਼ਾ ਦੇਣ ਦੀ ਗੱਲ ਆਉਂਦੀ ਹੈ ਤਾਂ ਤੁਸੀਂ ਉਹਨਾਂ ਦੀ ਸਪੋਰਟ ਕਰਨ ਲੱਗ ਜਾਂਦੇ ਹੋ ਤਾਂ ਤੁਸੀਂ ਸਾਡੇ ਕੋ ਉਹਨਾਂ ਦੇ ਹੋ ਤਾਂ ਤੁਹਾਨੂੰ ਵੋਟਾਂ ਲੈਣ ਵਾਸਤੇ ਹੁਣ ਲਾਰੈਂਸ ਮਿਸ਼ਰੋਈ ਕੋਲੇ ਜਾਣਾ ਚਾਹੀਦਾ ਹੈ ਪਰ ਤੁਸੀਂ ਲੋਕਾਂ ਕੋਲੇ ਆਇਓ ਨਾ ਤਾਂ ਮੈਂ ਲੋਕਾਂ ਦੀ ਗੱਲ ਕਰਦਾ ਮੇਰਾ ਮੈਂ ਆਪਣਾ ਪੁੱਤ ਗੋਆ ਲਿਆ ਮੈਨੂੰ ਨਹੀਂ ਮਿਲਣਾ ਮੇਰਾ ਤਾਂ ਅੱਜ ਤੋਂ 20 ਸਾਲ ਬਾਅਦ ਜਾ ਕੇ ਦੇਖੋ ਉਦੋਂ ਤੱਕ ਮੈਂ ਦੁਨੀਆ ਤੋਂ ਚਲਾ ਜਾਊਂਗਾ ਮੈਂ ਤਾਂ ਜੋ ਖੋ ਲਿਆ ਮੇਰਾ ਘਾਟਾ ਨਹੀਂ ਪੂਰਾ ਹੁੰਦਾ ਪਰੰਤੂ ਮੈਂ ਤੁਹਾਡੇ ਲੋਕਾਂ ਦੇ ਲੜਾਈ ਲੜਨਾ ਚਾਹੁੰਦਾ ਇਸ ਮਾਮਲੇ ਦੇ ਉੱਤੇ ਇਹ ਸਾਰੇ ਲੋਕ ਵਿਕੇ ਹੋਏ ਨੇ ਇਹਨਾਂ ਦੇ ਇਹਨਾਂ ਦੇ ਨੈਕਸਸ ਇਹਨਾਂ ਦੇ ਨਾਲ ਬਣੇ ਹੋਏ ਨੇ ਉਧਰ ਕੋਈ ਝਾਕਣਾ ਨਹੀਂ ਚਾਹੁੰਦਾ ਇਸੇ ਕਰਕੇ ਅਦਾਲਤ ਦੇ ਵਿੱਚ ਕੇਸ ਜਾਂਦਾ ਠੁੱਸ ਹੋ ਜਾਂਦਾ ਤੇ ਮੈਨੂੰ ਵੀ ਇਸ ਵਸਿਆ ਆ ਰਹੀ ਹੈ ਹੁਣ 行かないでくい。